ਜਮਾਤ ਉਦ ਦਾਵਾ ਮੁਖੀ ਅਤੇ ਮੁੰਬਈ ਦਹਿਸ਼ਤੀ ਹਮਲੇ ਦੇ ਮਾਸਟਰਮਾਈਂਡ ਹਾਫਿਜ਼ ਸਈਦ ਅਤੇ ਚਾਰ ਹੋਰਾਂ ਨੂੰ ਬੀਤੀ ਰਾਤ ਲਾਹੌਰ 'ਚ ਰਿਹਾਇਸ਼ 'ਤੇ ਨਜ਼ਰਬੰਦ ਕਰ ਦਿੱਤਾ ਗਿਆ। ਹਾਫਿਜ਼ ਨੇ ਕਿਹਾ ਕਿ ਟਰੰਪ ਅਤੇ ਮੋਦੀ ਦੀ ਦੋਸਤੀ ਦੇ ਕਾਰਨ ਉਸ ਤੇ ਕਾਰਵਾਈ ਹੋਈ ਹੈ। ਲਾਹੌਰ ਪੁਲਿਸ ਨੇ ਜਮਾਤ ਉਦ ਦਾਵਤ ਦੇ ਚੌਬੁਰਜੀ ਸਥਿਤ ਹੈੱਡਕੁਆਰਟਰ 'ਚ ਉਸ ਨੂੰ ਘੇਰਾ ਪਾ ਲਿਆ। ਟਰੰਪ ਪ੍ਰਸ਼ਾਸਨ ਵੱਲੋਂ ਅੱਤਵਾਦ ਖਿਲਾਫ ਕਾਰਵਾਈ ਦਾ ਦਬਾਅ ਪੈਣ ਮਗਰੋਂ ਇਹ ਕਦਮ ਚੁੱਕਿਆ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਉਹਨਾਂ ਦੇ ਕਾਰਜਕਾਰੀ ਆਦੇਸ਼ ਦੀ ਨਿੰਦਾ ਕਰਨ ਵਾਲੀ ਕਾਰਜਕਾਰੀ ਅਟਾਰਨੀ ਜਨਰਲ ਸੈਲੀ ਯੇਟਸ ਨੂੰ ਬਰਖਾਸਤ ਕਰ ਦਿੱਤਾ ਹੈ। ਸੈਲੀ ਨੇ ਜਸਟਿਸ ਵਿਭਾਗ ਨੂੰ ਕਿਹਾ ਸੀ ਕਿ ਪ੍ਰਵਾਸੀਆਂ ਤੇ ਰਾਸ਼ਟਰਪਤੀ ਟਰੰਪ ਦੇ ਆਦੇਸ਼ ਦਾ ਬਚਾਅ ਨਾ ਕਰਨ। ਵਾਈਟ ਹਾਊਸ ਨੇ ਸੈਲੀ ਤੇ ਧੋਖੇ ਦਾ ਇਲਜ਼ਾਮ ਲਗਾਇਆ ਹੈ। ਆਪਣੀ ਵੀਜ਼ਾ ਤੇ ਸ਼ਰਨਾਰਥੀ ਨੀਤੀ ਲਈ ਆਲੋਚਨਾ ਦਾ ਸਾਹਮਣਾ ਕਰ ਰਹੇ ਅਮਰੀਕੀ ਰਾਸ਼ਟਰਪਤੀ ਨੇ ਆਪਣੇ ਫੈਸਲੇ ਦਾ ਬਚਾਅ ਕੀਤਾ ਅਤੇ ਸਾਰੇ ਹੰਗਾਮੇ ਲਈ ਟਵੀਟ ਕਰ ਵਿਪੱਖੀ ਡੈਮੋਕ੍ਰੈਟਿਕ ਪਾਰਟੀ ਅਤੇ ਮੀਡੀਆ ਦੀ ਇਮਾਨਦਾਰੀ ਤੇ ਸਵਾਲ ਚੁੱਕੇ ਨੇ। ਟਰੰਪ ਦੇ ਮੁਤਾਬਕ 3,25,000 ਦੇ ਵਿੱਚੋਂ ਸਿਰਫ 109 ਲੋਕਾਂ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਹੈ। ਸੱਤ ਮੁਸਲਿਮ ਦੇਸ਼ਾਂ ਦੇ ਨਾਗਰਿਕਾਂ ਤੇ ਬੈਨ ਮਗਰੋਂ ਉਹਨਾਂ ਲੋਕਾਂ ਲਈ ਮੁਸ਼ਕਲ ਪੈਦਾ ਹੋ ਗਈ ਜੋ ਅਮਰੀਕਾ ਦੇ ਨਹੀਂ ਹਨ ਅਤੇ ਉੱਥੇ ਨੌਕਰੀ ਕਰਦੇ ਨੇ। H1 visa ਪ੍ਰਤੀ ਸਰਕਾਰ ਸਖਤ ਰੁਖ ਅਪਣਾਏਗੀ, ਜਿਸ ਨਾਲ ਇੱਥੇ ਕੰਮ ਕਰਦੇ ਭਾਰਤੀਆਂ ਲਈ ਮੁਸ਼ਕਲ ਖੜ੍ਹੀ ਹੋ ਸਕਦੀ ਹੈ। ਡੋਨਲਡ ਟਰੰਪ ਨੇ ਨਾਟੋ ਨੂੰ ਆਪਣਾ ਧਿਆਨ ਰੂਸ ਤੋਂ ਹਟਾ ਇਸਲਾਮਿਕ ਖਤਰਿਆਂ ਵੱਲ ਦੇਣ ਲਈ ਕਿਹਾ ਹੈ। ਵਾਈਟ ਹਾਊਸ ਮੁਤਾਬਕ IS ਖਿਲਾਫ ਲੜਨ ਲਈ 30 ਦਿਨ ਅੰਦਰ ਨਵਾਂ ਪਲਾਨ ਤਿਆਰ ਕੀਤਾ ਜਾਏਗਾ, ਜਿਸ ਦਾ ਅਹਿਮ ਹਿੱਸਾ ਲੜਾਈ 'ਚ ਅਹਿਮ ਭੂਮਿਕਾ ਨਿਭਾ ਸਕਣ ਵਾਲੇ ਸਹਿਯੋਗੀਆਂ ਦੀ ਪਛਾਣ ਹੋਏਗਾ। ਜਰਮਨੀ ਦੀ ਚਾਂਸਲਰ ਐਂਜਲਾ ਮਰਕਲ ਨੇ ਅਮਰੀਕਾ ਵੱਲੋਂ ਸੱਤ ਦੇਸ਼ਾਂ ਦੇ ਲੋਕਾਂ ਤੇ ਬੈਨ ਲਾਉਣ ਦੀ ਆਲੋਚਨਾ ਕੀਤੀ ਹੈ ਅਤੇ ਕਿਹਾ ਹੈ ਕਿ ਇਸ ਵਿੱਚ ਮੁਸਲਮਾਨ ਵਿਰੋਧੀ ਹੋਣ ਦੀ ਬੂ ਆਉਂਦੀ ਹੈ। ਮਰਕਲ ਮੁਤਾਬਕ ਇਹ ਰੁਖ ਸ਼ਰਨਾਰਥੀਆਂ ਦੇ ਲਈ ਅੰਤਰਰਾਸ਼ਟਰੀ ਮਦਦ ਅਤੇ ਅੰਤਰਰਾਸ਼ਟਰੀ ਸਹਿਯੋਗ ਦੇ ਮੂਲ ਸਿਧਾਂਤਾਂ ਦੇ ਉਲਟ ਹੈ। ਯੂਐਸ ਵਿੱਚ ਸੱਤ ਮੁਸਲਿਮ ਦੇਸ਼ਾਂ ਦੇ ਲੋਕਾਂ ਦੇ ਦਾਖਲੇ ਤੇ ਰੋਕ ਮਗਰੋਂ ਐਮੀਰੇਟਸ ਏਅਰਲਾਈਨਜ਼ ਨੂੰ ਅਮਰੀਕਾ ਜਾਣ ਵਾਲੀਆਂ ਸਾਰੀਆਂ ਫਲਾਈਟਸ ਅਤੇ ਫਲਾਈਟ ਅਟੈਂਡੈਂਟ ਤੇ ਪਾਇਲਟਸ ਦਾ ਰੋਸਟਰ ਬਦਲਣਾ ਪਿਆ। ਰੋਸਟਰ ਵਿੱਚੋਂ ਮੁਸਲਿਮ ਸਟਾਫ ਦੀ ਡਿਊਟੀ ਬਦਲੀ ਗਈ ਹੈ। ਏਅਰਲਾਈਨਜ਼ ਦੀਆਂ ਦੁਬਈ ਤੋਂ ਨਿਊਯਾਰਕ, ਵਾਸ਼ਿੰਗਟਨ ਡੀਸੀ ਅਤੇ ਲਾਸ ਏਂਜਲਸ ਲਈ ਹਰ ਰੋਜ਼ 11 ਉਡਾਨਾਂ ਨੇ। ਕਿਊਬਿਕ ਸਿਟੀ ਦੀ ਮਸਜਿਦ ਵਿੱਚ ਹੋਈ ਫਾਇਰਿੰਗ 'ਚ 6 ਲੋਕਾਂ ਦੀ ਮੌਤ ਹੋ ਗਈ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਇਸ ਨੂੰ ਅੱਤਵਾਦੀ ਘਟਨਾ ਦੱਸਿਆ। ਪੁਲਿਸ ਨੇ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਨ੍ਹਾਂ ਦੀ ਉਮਰ 25 ਤੋਂ 35 ਸਾਲ ਵਿਚਾਲੇ ਹੈ। ਪੁਲਿਸ ਦੇ ਮੁਤਾਬਕ ਇਹਨਾਂ ਦਾ ਕੋਈ ਅਪਰਾਧਕ ਰਿਕਾਰਡ ਨਹੀਂ ਹੈ।